ਜਿਹੜਾ ਕਿ ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦਾ ਜਿਹੜਾ ਮੁਜੱਸਮਾ ਤਿਆਰ ਕੀਤਾ ਹੈ ਔਰ ਉਹਨੂੰ ਅਮਲੀ ਜਾਮਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸੰਵਿਧਾਨ ਦੇ ਰੂਪ ਦੇ ਵਿੱਚ ਫਿੱਟ ਕਰਕੇ ਦਿੱਤਾ। ਜਿੰਨਾ ਕਾਰਜ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਕੋਲੋਂ ਹੋ ਸਕਿਆ ਤੇ ਫਿਰ ਤੀਸਰੇ ਜਾਮੇ ਦੇ ਵਿੱਚ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਆਏ ਔਰ ਉਹਨਾਂ ਨੇ ਇਸ ਕਾਰਜ ਨੂੰ ਨੇਪਰੇ ਚਾੜਨ ਵਾਸਤੇ ਆਪਣਾ ਜਿਹੜਾ ਜੀਵਨ ਆ, ਉਹ ਸਾਰਾ ਨਿਛਾਵਰ ਕਰ ਦਿੱਤਾ। ਅੱਜ ਉਹਨਾਂ ਦੇ ਇਸ ਕਾਰਜ ਨੂੰ, ਇਸ ਕਾਫਲੇ ਨੂੰ ਪੂਰੇ ਜੋਬਨ ਤੇ ਲਿਆਉਣ ਲਈ ਜਿਹੜੀ BSP party ਹੈ, ਉਹ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਰਾਸ਼ਟਰੀ ਪ੍ਰਧਾਨ ਕੁਮਾਰੀ ਮਾਇਆਵਤੀ, ਉਹ ਇਹਦੀ ਕਮਾਨ ਕਰ ਰਹੀ ਹੈ ਤੇ ਆਪਾਂ ਸਾਰੇ ਇਹਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾ ਰਹੇ ਹਾਂ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਬੇਨਤੀ ਹੈ, ਬਾਬਾ ਸਾਹਿਬ ਨੇ ਇੱਕ ਇਹੋ ਜਿਹਾ ਕਾਨੂੰਨ ਤਿਆਰ ਕਰਕੇ ਦਿੱਤਾ ਵੀ ਆਪਣੇ ਹੱਕ ਹਕੂਕ ਦੀ, ਆਪਣੀ ਇੱਜ਼ਤ ਦੀ ਰਾਖੀ ਦੀ, ਆਪਣੇ ਮਜ਼ਹਬ ਦੀ, ਧਰਮ ਦੀ, ਕੌਮ ਦੀ, ਨਸਲ ਦੀ ਕੋਈ ਵੀ ਪ੍ਰਾਣੀ ਇਹ ਕਾਨੂੰਨ ਦੇ ਤਹਿਤ ਆਪਣੀ ਗੱਲਬਾਤ ਕਰ ਸਕਦਾ ਆ, ਰੱਖ ਸਕਦਾ ਆ। ਸਾਰਿਆਂ ਨੂੰ ਰਾਈਟ ਮਿਲੇ ਆ, ਬਹੁਤ ਚੰਗੀ ਗੱਲ ਆ। ਬਾਕੀ ਦੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਆ, ਉਹ ਆਪਣੀ ਕਿਸਮਤ ਨੂੰ ਅਜ਼ਮਾ ਰਹੇ ਆ, ਪਰ ਧਿਆਨ ਦੇਣਾ ਗੁਰਮੁਖ ਪਿਆਰਿਓ, ਇੰਨਾ ਚੇਤਾ ਰੱਖਿਓ ਬੂਟਾ ਮੰਡੀ ਵਾਲਿਓ ਬਈ ਗੁਰੂ ਰਵਿਦਾਸ ਜੀ ਦਾ ਮੰਦਿਰ ਦਿੱਲੀ ਤੁਗਲਕਾਬਾਦ ਕਿਹਨਾਂ ਨੇ ਤੋੜਿਆ ਸੀਗਾ, ਇਹ ਚੇਤਾ ਰੱਖ ਲਿਓ। ਔਰ ਇੰਨਾ ਚੇਤਾ ਰੱਖਿਓ, ਆਪਣੇ ਦਿਮਾਗ ਨੂੰ ਠੀਕ ਠਾਕ ਰੱਖਿਓ ਵੀ ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬਾਨਾਂ ਦੀ ਪੱਗ ਨੂੰ ਪੈਰਾਂ 'ਚ ਰੋਲਿਆ, ਇਹ ਤੁਹਾਡੇ ਹੱਥ ਵੱਸ ਆ ਵੀ ਤੁਸੀਂ ਮੁੜ ਦੁਬਾਰਾ ਉਹਨਾਂ ਨੂੰ ਹੀ ਇਦਾਂ ਆਪਣੀ ਬੇਇੱਜ਼ਤੀ ਕਰਾਉਣ ਵਾਸਤੇ ਲਿਆਉਣਾ, ਉਹ ਤੁਹਾਡੇ ਆਪਣੇ ਹੱਥ ਵੱਸ ਆ। ਤੁਸੀਂ ਸਵੈਮਾਨ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ ਜਾਂ ਗੁਲਾਮਾਂ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ? ਮੈਂ ਨਾਲ ਨਾਲ ਬੇਨਤੀ ਕਰਦੇ ਆ, ਖਿਆਲ ਕਰਿਓ, ਸਾਡਾ ਜਿਹੜਾ ਆ ਪਾਵਰ ਵਾਲਾ, ਜਿਹੜਾ ਤਾਕਤ ਵਾਲਾ ਜਿਹੜਾ ਆ, ਇਹ ਤੇਆਂ ਤੇ ਛੀਕਾ 36 ਹੈ। ਹਾਕਮਰਾਨ ਲੋਕਾਂ ਨੇ ਸਾਨੂੰ 36ਆਂ ਚ ਵੰਡਿਆ ਆ। ਤੇ ਦਾ ਮੂੰਹ ਇੱਧਰ ਨੂੰ ਆ ਤੇ ਛੀਕੇ ਦਾ ਮੂੰਹ ਇੱਧਰ ਨੂੰ ਆ, ਦੋਨਾਂ ਦੀਆਂ ਪਿੱਠਾਂ ਜੋੜੀਆਂ ਆ। ਭਾਵ ਜਿਹੜਾ ਐਸਸੀ ਸਮਾਜ ਆ, ਇਹ ਕਦੀ ਇਕੱਠਾ ਨਾ ਹੋ ਜਾਏ, ਆਹਮਣੇ ਸਾਹਮਣੇ ਨਾ ਹੋ ਜਾਏ ਔਰ ਕਿਤੇ ਇਹਨਾਂ ਦੀ ਪਾਵਰ ਤੇ ਤਾਕਤ ਇਹ ਮਜ਼ਬੂਤ ਨਾ ਬਣ ਜਾਏ। ਤੇ ਉਹ ਸਾਨੂੰ ਇਹ ਕੱਲੇ ਕੱਲੇ ਕਰਕੇ ਰੱਖਿਆ ਆ। ਲੇਕਿਨ ਗੁਰੂ ਰਵਿਦਾਸ ਜੀ ਕਹਿੰਦੇ ਨੇ, ਬਾਬਾ ਸਾਹਿਬ ਜੀ ਕਹਿੰਦੇ ਨੇ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਨੇ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਕਹਿੰਦੇ ਨੇ, ਤੁਹਾਨੂੰ ਛੱਤੀਆਂ 'ਚ ਵੰਡਿਆ ਆ, ਲੇਕਿਨ ਤੁਸੀਂ ਹੈ ਤਰੇਟਾਂ ਵਾਲੇ ਆ, ਤਰੇਟਾਂ ਵਾਲੇ ਆ। ਭਾਵ ਛੀਕੇ ਦਾ ਮੂੰਹ ਵੀ ਅੰਦਰ ਆ ਤੇ ਤੇ ਦਾ ਮੂੰਹ ਵੀ ਅੰਦਰ ਆ। ਬੂਟਾ ਮੰਡੀ ਵਾਲਿਓ, ਤੁਸੀਂ ਇਕੱਠੇ ਹੋ ਜਾਓ ਤੇ ਸਾਰਾ ਕੁਝ ਹੋ ਸਕਦਾ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬਾਕੀ ਦੂਸਰੀ ਗੱਲ ਆ, ਬਾਪੂ ਦਾ ਸਾਈਕਲ ਦੇਖ ਲਓ, ਬਾਪੂ ਦਾ ਸਾਈਕਲ ਆਪਣੇ ਪਿਓ ਦਾ,
ਸਾਹਿਬ ਕਾਂਸ਼ੀ ਰਾਮ
ਜਿਨ੍ਹਾਂ ਨੇ ਇਸ ਸਾਈਕਲ ਤੇ ਇਹਨੂੰ ਆਪਣੀ ਰੂਹ ਫੂਕ ਕੇ ਇਸ ਸਾਈਕਲ ਨੂੰ ਸਟੈਂਡ ਤੇ ਲਿਆਂਦਾ। ਇਹਦਾ ਸਟੈਂਡ ਆ, ਤੇ ਜਿਹੜੇ ਬਾਕੀ ਦੇ ਆ ਉਹ ਬੇਸ਼ੱਕ ਬੱਸਾਂ ਵਰਗੇ, ਪਰ ਇਹਦਾ ਕੋਈ ਸਟੈਂਡ ਨਹੀਂ। ਤੁਹਾਡਾ ਸਟੈਂਡ ਚਾਹੀਦਾ। ਜੇ ਤੁਹਾਡਾ ਸਟੈਂਡ ਆ ਤਾਂ ਇਦਾਂ ਦੀ ਬੱਸ ਤੁਸੀਂ ਰੋਕ ਸਕਦੇ ਆ। ਆ ਤੁਹਾਡੇ ਬਾਪੂ ਦਾ ਸਾਈਕਲ ਆ, ਇਹਦਾ ਸਟੈਂਡ ਆ। ਬਸ ਜਦੋਂ ਤੁਹਾਡਾ ਸਟੈਂਡ ਹੋ ਗਿਆ ਤੇ ਬੂਟਾ ਮੰਡੀ ਵਾਲਿਓ ਜੈ ਜੈਕਾਰ, ਬੱਲੇ ਬੱਲੇ। ਬਹੁਤ ਬਹੁਤ ਧੰਨਵਾਦ। ਇਹ ਸੱਸੇ ਗੱਲ ਕਰ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਕ੍ਰਿਸ਼ਨ ਜੀ ਮਹਾਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੱਸੇ ਗੱਲ ਕਰ ਤੇ ਨੌਹੇ ਕੰਦ ਕਰ। ਸੱਸ ਕਿੰਨਾ ਕੁ ਚਿਰ ਕਹਿ ਕਹਿ ਕੇ ਕਿ ਨੂੰਹ ਕੋਲੋਂ ਕੰਮ ਕਰਾਵੇ? ਨੂੰਹ ਨੂੰ ਪਤਾ ਹੀ ਆ ਵੀ ਆਪਣਾ ਪਰਿਵਾਰ ਆ, ਆਪਣੀ ਫੈਮਿਲੀ ਆ, ਤੇ ਆਪਣੀ ਫੈਮਿਲੀ ਆ ਨੀਲੇ ਝੰਡੇ ਵਾਲੀ। ਚੇਤਾ ਰੱਖਿਓ, ਇਹ ਪਹਿਲੀ ਤਰੀਕ ਨੂੰ ਇਹ ਨਾ ਹੋਏ ਕਿਤੇ ਖਾ ਪੀ ਕੇ ਪੁੱਠੇ ਪੁੱਠੇ ਖਾ ਕੇ ਆਪਣੀ ਧੌਣ ਦੌੜ 'ਚ ਫਸਾ ਕੇ ਰੱਖ ਲਓ। ਇਹ ਤੁਹਾਡੇ ਚਰਨਾਂ 'ਚ ਬੇਨਤੀ ਆ, ਜਿਹੜੀ ਹੋਸ਼ ਹੈ ਤੇ ਜੋਸ਼ ਆ ਉਹਨੂੰ ਸੰਭਾਲ ਕੇ ਰੱਖਣਾ। ਗੁਰੂ ਸਾਹਿਬਾਨ ਨੇ ਆਪਾਂ ਨੂੰ ਇੱਜ਼ਤ ਔਰ ਅਣਖ ਵਾਲੀ ਜ਼ਿੰਦਗੀ ਜੀਣ ਲਈ ਉਹਨਾਂ ਨੇ ਇਹ ਸਾਡੇ ਤੇ ਸਾਰਾ ਜੀਵਨ ਲਾਇਆ। ਧੰਨਵਾਦ ਆ ਵੀ ਇਹ ਤੂੰ ਤਗੜਾ ਰਹਿ, ਰਾਜੀ ਖੁਸ਼ੀ ਰਹਿ। ਮੈਂ 12 ਫਰਵਰੀ 1809 ਦੀ ਗੱਲ ਤੁਹਾਡੇ ਕੋਲ ਕਹਿ ਚੱਲਿਆ, ਕਿਉਂਕਿ ਸਾਨੂੰ ਫਗਵਾੜੇ ਉਡੀਕਦੇ ਪਏ ਆ। ਮੈਂ ਤਾਂ ਇਹ ਸ਼ੇਰ ਬਹਾਦਰ ਨੂੰ ਉਡੀਕਦਾ ਪਿਆ ਸੀ, ਮੈਂ ਕਿਹਾ ਆਏ ਤਾਂ ਆਪਾਂ ਗੱਲ ਕਰਕੇ ਚੱਲੀਏ। ਮੈਂ ਗੱਲ ਕਰਨ ਲੱਗਾ, 12 ਫਰਵਰੀ 1809 ਇੱਕ ਮਸੀਹਾ ਇਸ ਧਰਤੀ ਤੇ ਆਇਆ, ਇਸ ਦੁਨੀਆ ਤੇ ਆਇਆ। ਉਹ ਕਹਿੰਦਾ, हार मानो नहीं, हार मानो नहीं तो कोशिश बेकार नहीं होती। हार मानो नहीं तो कोशिश बेकार नहीं होती। कोशिश करने वालों की कभी, कोशिश करने वालों की कभी। ਜੈ ਭੀਮ, ਜੈ ਭੀਮ। ਨੀਲੇ ਝੰਡੇ ਬਹੁਤਿਆਂ ਕੋਲ ਆ, ਪਰ ਜਿਹਦੇ ਵਿੱਚ ਹਾਥੀ ਆ ਉਹੀ ਤੁਹਾਡਾ ਸਾਥੀ ਹੈ। ਬਹੁਤ ਬਹੁਤ ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।